ਜਿਹੜੇ ਏਰੀਏ ਚੋਂ ਤੁਸੀਂ ਕਮੈਂਟ ਕਰਦੇ ਹੋ ਕੋਠੀ ਵਾਸਤੇ, ਮਕਾਨ ਵਾਸਤੇ, ਆਪਾਂ ਉੱਥੋਂ ਹੀ ਲੈ ਕੇ ਪਹੁੰਚ ਜਾਂਦੇ ਹਾਂ ਜੀ। ਤੁਹਾਡੇ ਸਾਰੇ ਕਮੈਂਟ ਮੈਂ ਚੈੱਕ ਕੀਤੇ, ਤੁਹਾਡੇ ਕਮੈਂਟਾਂ ਨੂੰ ਦੇਖ ਕੇ ਅੱਜ ਮੈਂ ਮਕਾਨ ਲੈ ਕੇ ਪਹੁੰਚਿਆ। ਬਹੁਤ ਵਧੀਆ ਰੇਟ ਦੇ ਵਿੱਚ ਮਕਾਨ ਆਪਣੇ ਕੋਲੇ ਪਹੁੰਚਿਆਗਾ। ਸਿਰਫ ਸਤਾਰਾਂ ਲੱਖ ਰੁਪਈਆ ਮੰਗ ਹੈ, ਰਜਿਸਟਰੀ ਵਾਲੀ ਜਗ੍ਹਾ ਹੈ। ਤੇ ਕੱਲੀ ਕੱਲੀ ਆਪਾਂ ਗੱਲ ਕਰਦੇ ਹਾਂ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ ਆਪਣੀ ਆਹ ਵੀਡੀਓ, ਤੁਸੀਂ ਵੀ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਕੋਠੀ ਹੈ, ਮਕਾਨ ਹੈ, ਘਰ ਹੈ, ਆਪਣਾ ਵੱਟਸਅੱਪ ਨੰਬਰ ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਜੀ, ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਤੁਸੀਂ ਵੀ ਐਡ ਫਰੀ ਦੇ ਵਿੱਚ ਕਰਵਾ ਸਕਦੇ ਹੋ, ਇੱਕ ਵੀਡੀਓ ਪੂਰੀ ਜਾਣਕਾਰੀ ਪੰਜ ਤੋਂ ਸੱਤ ਫੋਟੋਆਂ ਭੇਜ ਕੇ। ਸਤਿ ਸ੍ਰੀ ਅਕਾਲ ਜੀ। ਜਿੰਨੇ ਤੁਸੀਂ ਦੇਖ ਰਹੇ ਹੋ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ ਤੇ ਮੇਰੇ ਭਰਾ, ਤੁਹਾਡੇ ਵਾਸਤੇ ਆਪਾਂ ਮਕਾਨ ਲੈ ਕੇ ਪਹੁੰਚੇ ਹਾਂ ਜੀ। ਜਿੰਨੇ ਤੁਸੀਂ ਕਮੈਂਟ ਪਾਏ ਸੀਗੇ, ਤੁਸੀਂ ਬਹੁਤ ਜ਼ਿਆਦਾ ਕਮੈਂਟ ਪਾ ਰਹੇ ਸੀਗੇ ਤੇ ਤੁਹਾਡੇ ਕਮੈਂਟਾਂ ਨੂੰ ਦੇਖ ਕੇ ਹੀ ਆਪਾਂ ਮਕਾਨ ਲੈ ਕੇ ਪਹੁੰਚੇ ਹਾਂ ਜੀ ਤੁਹਾਡੇ ਏਰੀਏ ਚੋਂ। ਜਿਹੋ ਜਿਹਾ ਤੁਸੀਂ ਮਕਾਨ ਮੰਗਦੇ ਸੀਗੇ ਉਹੋ ਜਿਹਾ ਮਕਾਨ ਹੈ, ਓਨੇ ਕੁ ਰੇਟ ਦੇ ਵਿੱਚ ਹੈ। ਤੁਸੀਂ ਸਤਾਰਾਂ ਕੁ ਲੱਖ ਤੱਕ ਕਿਹਾ ਸੀਗਾ, ਤੁਸੀਂ ਤਾਂ ਪੰਦਰਾਂ ਤੋਂ ਅਠਾਰਾਂ ਤੱਕ ਕਿਹਾ ਸੀਗਾ, ਪਰ ਮੈਂ ਸਤਾਰਾਂ ਲੱਖ ਦਾ ਤੁਹਾਡੇ ਵਾਸਤੇ ਮਕਾਨ ਲੈ ਕੇ ਪਹੁੰਚਿਆ ਜੀ। ਆਪਣੇ ਕੋਲੇ ਜਿਹੜਾ ਮਕਾਨ ਪਹੁੰਚਿਆ, ਸਭ ਤੋਂ ਪਹਿਲਾਂ ਤੁਹਾਨੂੰ ਮੈਂ ਦੱਸ ਦੇਣਾ ਜੀ, ਏਰੀਆ ਕਨਫਰਮ ਕਰਵਾ ਦੇਣਾ। ਬਹੁਤ ਸਾਰੇ ਜ਼ਿਆਦਾ ਕਮੈਂਟ ਆ ਰਹੇ ਸੀਗੇ ਅੰਮ੍ਰਿਤਸਰ ਏਰੀਏ ਚੋਂ। ਅੰਮ੍ਰਿਤਸਰ ਏਰੀਏ ਚੋਂ ਸਤਾਰਾਂ ਲੱਖ ਦਾ ਆਪਾਂ ਮਕਾਨ ਲੈ ਕੇ ਪਹੁੰਚੇ ਹਾਂ। ਜਗ੍ਹਾ ਜਿਹੜੀ ਆਪਾਂ ਨੂੰ ਮਿਲ ਜੂਗੀ ਆ ਰਜਿਸਟਰੀ ਵਾਲੀ ਮਿਲ ਜੂਗੀ। ਬਾਕੀ ਮਕਾਨ ਬਹੁਤ ਵਧੀਆ ਬਣਿਆ ਹੋਇਆ ਤੇ ਆਪਾਂ ਨੂੰ ਟੋਟਲ ਤਿੰਨ ਤਾਂ ਬੈੱਡਰੂਮ ਮਿਲ ਜਾਣਗੇ ਜੀ। ਜੇ ਆਪਾਂ ਜਗ੍ਹਾ ਦੀ ਗੱਲ ਕਰੀਏ ਤਾਂ ਆਪਾਂ ਨੂੰ ਮਾਲਕ ਨੇ ਦੱਸਿਆ ਵੀ ਤਿੰਨ ਮਰਲੇ, ਤਿੰਨ ਮਰਲੇ ਤੋਂ ਦੋ ਗਜ਼ ਉੱਪਰ ਹੀ ਹੈ ਜੀ, ਤਿੰਨ ਮਰਲੇ ਤੇ ਦੋ ਗਜ਼ ਆਪਾਂ ਨੂੰ ਟੋਟਲ ਜਗ੍ਹਾ ਮਿਲ ਜੂਗੀ ਪੰਦਰਾਂ ਬਾਈ ਸਤੱਤਰ ਜੀ। ਤੇ ਤਿੰਨ ਬੈੱਡਰੂਮ ਆਪਾਂ ਨੂੰ ਮਿਲ ਜਾਣਗੇ, ਕਿਚਨ ਮਿਲ ਜੂਗਾ, ਬਾਥਰੂਮ ਮਿਲ ਜੂਗਾ। ਬਾਕੀ ਨੀਚੇ ਸਾਰਾ ਕੁਝ ਤੁਸੀਂ ਦੇਖ ਰਹੇ ਹੋ ਤੇ ਜੋੜੀਆਂ ਵਗੈਰਾ ਸਾਰੀਆਂ ਲੱਗੀਆਂ ਹੋਈਆਂ। ਬਾਕੀ ਜੇ ਆਪਾਂ ਰੰਗ ਦੀ ਗੱਲ ਕਰੀਏ, ਰੰਗ ਕਰਵਾਇਆ ਤਾਂ ਇਹਨਾਂ ਨੇ ਪੂਰਾ ਹੋਇਆ, ਪਰ ਰੰਗ ਖਰਾਬ ਹੋਇਆ ਪਿਆ ਸੀ, ਰੰਗ ਵੱਲੋਂ ਮੁਰੰਮਤ ਕਰਵਾਉਣੀ ਪਊਗੀ। ਬਾਕੀ ਤੁਹਾਡੇ ਸਾਹਮਣੇ ਜੀ ਸਾਰਾ ਕੁਛ। ਰੇਟ ਸਤਾਰਾਂ ਲੱਖ ਰੁਪਈਆ, ਜਗ੍ਹਾ ਦੀ ਰਜਿਸਟਰੀ ਹੈਗੀ ਆ। ਤੇ ਜਿਹੜੇ ਓਨਰ ਨੇ ਉਹਨਾਂ ਨੇ ਕਿਹਾ ਵੀ ਜਿਹੜਾ ਰੇਟ ਹੈ ਮੌਕੇ ਤੇ ਘਾਟਾ ਵਾਧਾ ਕਰ ਲਾਂਗੇ, ਐਡਜਸਟਮੈਂਟ ਹੋ ਜਾਊਗੀ। ਇੱਕ ਵਾਰੀ ਸਿਰਫ ਆਹ ਡਿਮਾਂਡ ਹੈ ਸਤਾਰਾਂ ਲੱਖ ਰੁਪਈਆ। ਤੇ ਓਨਰ ਨੇ ਆਪਦਾ ਜਿਹੜਾ ਨੰਬਰ ਦਿੱਤਾ ਗਾ ਉਹ ਤੁਹਾਨੂੰ ਮੈਂ ਦੇ ਦੇਣਾ, ਕਨਫਰਮ ਸਾਰੇ ਜਣੇ ਕਰ ਲਓ, ਨੋਟ ਕਰ ਲਓ, ਚਾਹੇ ਲਿਖ ਲਓ, ਚਾਹੇ ਸਕਰੀਨਸ਼ਾਟ ਮਾਰ ਕੇ ਰੱਖ ਲਓ, ਸਕਰੀਨ ਤੇ ਵੀ ਆ ਜਾਊਗਾ ਤੇ ਦੱਸ ਵੀ ਤੁਹਾਨੂੰ ਦਿੰਨਾ ਮੈਂ। ਨੰਬਰ ਹੈ ਅਠਾਨਵੇਂ ਸੱਤ ਸੌ ਅਠਾਈ ਤੇ ਬਹੱਤਰ ਛੇ ਸੌ ਉਨਾਸੀ। ਇਸੇ ਨੰਬਰ ਤੇ ਗੱਲ ਤੁਸੀਂ ਕਰ ਸਕਦੇ ਹੋ ਜੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੈ ਮਕਾਨ ਬਾਰੇ ਜੀ।
ਬਾਕੀ ਮਕਾਨ ਦੀ ਵੀਡੀਓ ਚੱਲ ਰਹੀ ਹੈ ਸਕਰੀਨ ਤੇ, ਤੇ ਸਾਰਾ ਕੁਝ ਇਹਨਾਂ ਨੇ ਦਿਖਾਇਆ। ਬਾਕੀ ਲਾਈਟਿੰਗ ਦਾ ਸਾਰਾ ਕੰਮ ਇਹਨਾਂ ਨੇ ਕਰਵਾ ਰੱਖਿਆ। ਜਿਹੜੇ ਬੈੱਡਰੂਮ ਤਿੰਨ ਬਣੇ ਹੋਏ ਆ ਬਹੁਤ ਵਧੀਆ ਨੇ, ਖੁੱਲੇ ਡੁੱਲੇ ਆਪਾਂ ਨੂੰ ਮਿਲ ਜਾਣਗੇ। ਤੇ ਬਾਕੀ ਸਾਰਾ ਕੁਝ ਤੁਸੀਂ ਦੇਖ ਲਿਆ, ਫਰੰਟ ਵੀ ਦੇਖ ਲਿਆ ਤੇ ਅੰਦਰੋਂ ਵੀ ਸਾਰਾ ਕੁਝ ਤੁਸੀਂ ਦੇਖ ਲਿਆ ਜੀ। ਤੇ ਲੋਕੇਸ਼ਨ ਦੀ ਜੇ ਆਪਾਂ ਗੱਲ ਕਰੀਏ ਵੀ ਅੰਮ੍ਰਿਤਸਰ ਖਾਸ ਇਹਨਾਂ ਨੂੰ ਸਿਟੀ ਪੈਂਦੀ ਹੈ ਤੇ ਇਹਨਾਂ ਦੇ ਜਮਾ ਨੇੜੇ ਜੀ ਸ਼ਹੀਦਾਂ ਸਾਹਿਬ ਗੁਰੂ ਘਰ, ਇਹਨਾਂ ਤੋਂ ਸਿਰਫ ਡੇਢ ਕੁ ਕਿਲੋਮੀਟਰ ਪੈ ਜਾਂਦਾ ਹੈ ਸ਼ਹੀਦਾਂ ਸਾਹਿਬ ਗੁਰੂ ਘਰ ਜੀ। ਤਰਨ ਤਾਰਨ ਰੋਡ ਤੇ ਨਹਿਰ ਟੱਪ ਕੇ ਜੀ, ਜਿਹੜੀ ਨਹਿਰ ਹੈ ਉਹ ਟੱਪ ਕੇ ਪੁਲ ਆਉਂਦਾ ਜੀ, ਪੁਲ ਦੇ ਨੀਚੇ ਇਹਨਾਂ ਦਾ ਆਹ ਮਕਾਨ ਜਿਹੜਾ ਤੁਸੀਂ ਦੇਖ ਰਹੇ ਹੋ ਬਣਿਆ ਹੋਇਆ ਜੀ। ਨੰਬਰ ਵੀ ਮਿਲ ਗਿਆ, ਸਾਰੀ ਜਾਣਕਾਰੀ ਵੀ ਤੁਹਾਨੂੰ ਮਿਲ ਗਈ ਤੇ ਸਾਰਾ ਕੁਝ ਪਤਾ ਲੱਗ ਗਿਆ ਹੋਊਗਾ। ਤੇ ਕਮੈਂਟ ਤੁਸੀਂ ਬਹੁਤ ਜ਼ਿਆਦਾ ਕੀਤੇ ਸੀਗੇ ਤੇ ਤੁਸੀਂ ਗੱਲ ਆਪੇ ਕਰ ਲਿਓ ਮਾਲਕ ਨਾਲ ਤੇ ਨੰਬਰ ਤੁਹਾਨੂੰ ਮਿਲ ਗਿਆ ਹੋਊਗਾ। ਕਿਸੇ ਨੂੰ ਵੀ ਪਸੰਦ ਆਇਆ ਮਕਾਨ ਜਾ ਕੇ ਦੇਖ ਲਿਓ, ਗੱਲਬਾਤ ਕਰਕੇ ਤੇ ਮਕਾਨ ਨੂੰ ਖਰੀਦ ਸਕਦੇ ਹੋ। ਬਾਕੀ ਮਾਲਕ ਨੇ ਸਾਫ਼-ਸਾਫ਼ ਕਿਹਾ ਜੀ ਰੇਟ ਉੱਪਰ ਨੀਚੇ ਹੋ ਜਾਵੇਗਾ, ਬਾਕੀ ਗੱਲ ਤੁਸੀਂ ਜ਼ਰੂਰ ਕਰ ਲਿਓ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜੀ ਜ਼ਰੂਰ ਦੱਸੋ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੈ, ਪਸੰਦ ਆਈ ਹੈ ਤਾਂ ਵੀਡੀਓ ਨੂੰ ਸਾਰੇ ਜਣੇ ਲਾਈਕ ਜ਼ਰੂਰ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਇਸੇ ਤਰ੍ਹਾਂ ਦੀ ਆਪਾਂ ਹਰ ਰੋਜ਼ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਪਹੁੰਚਦੇ ਰਹਿੰਦੇ ਹਾਂ ਜੀ। ਜੇ ਤੁਹਾਨੂੰ ਵੀਡੀਓ ਪਸੰਦ ਆਈ ਹੈ ਤਾਂ ਅੱਗੇ ਸ਼ੇਅਰ ਵੀ ਕਰ ਦਿਓ। ਤੇ ਜਿੰਨੇ ਤੁਸੀਂ ਆਏ ਹੋ ਜੀ ਪਹਿਲੀ ਵਾਰ ਤੇ ਪਹਿਲਾਂ ਤੋਂ ਵੀ ਤੁਸੀਂ ਆਪਣੀ ਵੀਡੀਓ ਦੇਖੀ ਹੋਈ ਹੈ ਤੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਤੁਸੀਂ ਨਹੀਂ ਕੀਤਾ, ਜਿੰਨੇ ਤੁਸੀਂ ਦੇਖ ਰਹੇ ਹੋ ਜੀ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੁਹਾਡਾ ਆਪ ਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ। ਨੀਚੇ ਇੱਕ ਸਬਸਕ੍ਰਾਈਬ ਦਾ ਬਟਨ ਹੈ, ਉਹਨੂੰ ਕਲਿੱਕ ਕਰ ਦਿਓ, ਨਾਲ ਇੱਕ ਬੈਲ ਆਈਕਨ ਹੈ ਜੀ, ਉਹਨੂੰ ਵੀ ਆਲ ਤੇ ਸੈੱਟ ਕਰਕੇ ਕਲਿੱਕ ਜ਼ਰੂਰ ਕਰ ਦਿਓ। ਤੇ ਜਦੋਂ ਆਪਾਂ ਨਵੀਂ ਵੀਡੀਓ ਪਾਵਾਂਗੇ ਤਾਂ ਉਸੇ ਟਾਈਮ ਤੁਹਾਡੇ ਕੋਲੇ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਊਗਾ। ਤੇ ਵੀਡੀਓ ਦੀ ਗੱਲਬਾਤ ਹੋ ਗਈ ਜੀ ਪੂਰੀ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜ਼ਰੂਰ ਦੱਸੋ ਮੈਨੂੰ ਕਮੈਂਟ ਕਰਕੇ। ਜੇ ਕਿਸੇ ਨੇ ਐਡ ਕਰਵਾਉਣੀ ਹੈ ਜੀ, ਤੁਹਾਡੇ ਕੋਲੇ ਵੀ ਕੋਠੀ ਆ, ਮਕਾਨ ਹੈ, ਘਰ ਹੈ, ਤੁਸੀਂ ਵੇਚਣਾ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜ ਕੇ ਜਮਾ ਫਰੀ ਦੇ ਵਿੱਚ ਐਡ ਲਗਵਾ ਸਕਦੇ ਹੋ। ਆਪਣੇ ਚੈਨਲ ਦਾ ਜਿਹੜਾ WhatsApp number ਹੈ ਉੱਪਰ ਹਮੇਸ਼ਾ ਵਾਰ-ਵਾਰ ਚੱਲਦਾ ਰਹਿੰਦਾ ਜੀ, ਨੰਬਰ ਆਪਣਾ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਤੇ ਜਲਦੀ ਤੋਂ ਜਲਦੀ ਆਪਾਂ ਐਡ ਲਗਾ ਦੇਵਾਂਗੇ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਤੇ ਬਹੁਤ ਸਾਰਾ ਪਿਆਰ ਦਿਓ, ਬਹੁਤ ਸਾਰੀ ਸਪੋਰਟ ਕਰਿਓ ਤੇ ਉਮੀਦ ਕਰਦਾ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊਗੀ। ਬਾਕੀ ਜਲਦੀ ਮਿਲਦੇ ਆਪਾਂ ਇਸੇ ਤਰ੍ਹਾਂ ਦੀ ਇੱਕ ਹੋਰ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਦੇ ਨਾਲ। ਤੇ ਤੁਸੀਂ ਕਮੈਂਟ ਕਰੋ ਜੀ ਅਗਲੀ ਵੀਡੀਓ 'ਚ ਤੁਹਾਨੂੰ ਕਿੱਥੋਂ ਕਿੰਨੇ ਰੇਟ ਦੇ ਵਿੱਚ ਮਕਾਨ, ਘਰ, ਕੋਠੀ ਚਾਹੀਦੀ ਹੈ। ਤੁਸੀਂ ਮੰਗ ਪਾਓ, ਕਮੈਂਟ ਕਰੋ, ਫਰਮਾਇਸ਼ ਪਾਓ ਤੇ ਆਪਾਂ ਤੁਹਾਡੀ ਫਰਮਾਇਸ਼ ਪੂਰੀ ਜ਼ਰੂਰ ਕਰਾਂਗੇ।